ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਿੰਡ ਰਸੂਲਪੁਰ ਦੀਆਂ ਬੈਕਾਂ ਦੇ ਆਪਾਂ ਪਹੁੰਚੇ ਹੋਏ ਆ ਇਸ ਪਰਿਵਾਰ ਦੇ ਕੋਲ। ਆਹ ਰਿਕਸ਼ਾ ਕਿਹਦਾ ਹੈ?
ਇਹ ਆ ਵੀ ਮੁੰਡਾ ਜੀ ਆਪਣਾ।
ਅੱਛਾ।
ਇਹ ਪੋਲੀਓ ਵਾਲਾ।
ਅੱਛਾ, ਪੋਲੀਓ ਹੋਇਆ ਇਹਨਾਂ ਨੂੰ।
ਚੱਲ ਲਾ ਚਾਦਰ ਲਾ, ਫੋਟੋ ਬਣਾ ਵਿੱਚ ਆ।
ਕੋਈ ਗੱਲ ਨਹੀਂ, ਠੰਡ ਵਾ, ਕਰ ਲਓ ਬੁੱਕਲ ਲੋੜੋ ਤੁਸੀਂ, ਬੁੱਕਲ ਮਾਰ ਲਓ।
ਹਾਂਜੀ, ਨਹੀਂ ਕੋਈ ਨਹੀਂ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਇਹਦਾ ਤਾਂ ਵਿਚਾਰੇ ਦਾ ਬੈਟਰੀ ਵਾਲੇ ਦਾ ਵੀ ਕਈ ਮਾਰਿਆ ਸੀ ਤਰਲਾ ਤੇ ਨਹੀਂ ਗੱਲ ਬਣੀ।
ਕਿਸੇ ਨੇ ਦਿੱਤੇ।
ਉੱਦਾਂ ਤੁਰ ਲੈਂਦੇ ਆ?
ਲਾਰਾ ਲੱਪੇ ਸਾ।
ਨਾ ਡਿੱਗਦਾ ਪੈਂਦਾ ਮਾੜਾ ਮੋਟਾ।
ਇਹ ਤੁਰਦਾ ਤੇ ਹੈਗਾ, ਇੰਨਾ ਡਿੱਗ ਪੈਂਦਾ ਵਾ। ਆਪਾਂ ਆ ਇਹਨਾਂ ਚੀਜ਼ਾਂ ਦੇ ਉੱਤੇ ਤੁਰਦਾ ਨਾ, ਪੈਰ ਨੂੰ ਤੁਰ ਕੇ ਵਿਖਾ ਭਾਜੀ ਨੂੰ।
ਤਾਂ।
ਤੇ ਇਹੋ ਹੀ ਹੁਣ ਲੱਤਾਂ ਤੋਂ ਵੀ ਅੱਗੇ ਜਾਣਾ ਚਾਹੀਦਾ ਸੁਧਰ ਦਾ ਕੰਮ 4 2 ਸਾਲ ਹੋ ਗਏ ਛੁੱਟ ਗਿਆ। ਦਿਹਾੜੀ ਦਿਹੂੜੀ ਕਰ ਲੱਤਾਂ ਨੂੰ ਹੋ ਗਿਆ ਜੀ ਆਹ ਉਹ ਗੋਡਿਆਂ ਤੋਂ ਜਿਹੜਾ ਪ੍ਰੋਬਲਮ ਆ।
ਕੀ ਗੱਲ ਹੋ ਗਈ ਹੈ ਲੱਤਾਂ ਨੂੰ? ਗੋਡੇ ਪੀੜ ਕਰਦੇ?
ਗੋਡੇ ਤੇ ਆਹ ਜਿਹੜੇ ਐਕਸੀਡੈਂਟ ਹੋ ਗਿਆ ਸੀ।
ਇਹ ਕੀ ਹੋਇਆ?
ਇਹ ਐਕਸੀਡੈਂਟ ਹੋ ਗਿਆ ਸੀ, ਬਾਂਹ ਟੁੱਟ ਗਈ ਸੀ, ਪਲੇਟ ਪਵਾਈ, ਮੁੜ ਕੇ ਉਹ ਵੀ ਟੁੱਟ ਗਈ, ਸੈੱਟ ਨਹੀਂ ਬੈਠੀ।
ਆਹ ਤਾਂ ਬਸ
ਤੇ ਹੁਣ ਤਾਂ ਸਮਝੋ ਵੀ ਕੋਈ ਮੁਸ਼ਕਲ ਹੀ ਬੜੀ, ਬਹੁਤ ਵੱਡੀ ਮੁਸ਼ਕਲ ਆ।
ਹਾਂ।
ਹਾਂਜੀ।
ਗੁਰੂ ਪਿਆਰਿਓ, ਇਹ ਬਾਬਾ ਜੀ ਦਾ ਪਰਿਵਾਰ ਹੈ, ਇਹਨਾਂ ਦਾ ਐਡਰੈਸ ਮਿਲਿਆ ਸੀਗਾ ਆਪਾਂ ਨੂੰ ਤੇ ਇੱਥੇ ਪਹੁੰਚੇ ਆ। ਮਾਤਾ ਜੀ ਦਾ ਆਪਰੇਟ ਹੋਣ ਵਾਲਾ। ਵੀਰ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਅੱਛਾ ਭਾਈ।
ਹੋਰ ਪਿਆਰਿਓ, ਆਪ ਜੀ ਦੇ ਨਜ਼ਦੀਕ ਇੱਥੇ ਘਰ ਨਾਲ?
ਵਧੀਆ ਜੀ, ਵਧੀਆ। ਹਾਂਜੀ ਹਾਂਜੀ ਹਾਂਜੀ। ਉਹ ਇਹਨਾਂ ਦਾ ਵਿਚਾਰਿਆਂ ਦਾ ਇੱਕ ਐਕਸੀਡੈਂਟ ਹੋਣ ਕਾਰਨ ਇਹਨਾਂ ਦਾ ਨੁਕਸਾਨ ਹੋ ਗਿਆ, ਫਿਰ ਐਂਟਰੀ ਦਾ ਵੀ ਬਹੁਤ ਔਖਾ ਹੋਇਆ। ਅਤੇ ਫਿਰ ਉਹ ਜਾਂਦੇ ਆਪਣੀ ਸਿਸਟਰ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮਾੜੀ ਭਾਜੀ ਉਹਨਾਂ ਨਾਲ ਗੱਲ ਕਰਿਓ ਅਤੇ ਇਹਨਾਂ ਦਾ ਇਲਾਜ ਹੋ ਜਾਵੇ ਵਿਚਾਰਿਆਂ ਦਾ।
ਅੱਛਾ, ਤੁਹਾਡੇ ਸਿਸਟਰ ਸੀਗੇ ਉਹ?
ਹਾਂਜੀ ਹਾਂਜੀ ਹਾਂਜੀ, ਮੇਰੇ ਸਿਸਟਰ।
ਹਾਂਜੀ, ਇਹ ਭੈਣ ਹੈ ਜੀ।
ਉਹਨਾਂ ਨਾਲ ਵੀ ਗੱਲ ਕੀਤੀ, ਮੈਂ ਕਿਹਾ ਵੀ ਇੱਦਾਂ ਵੀ ਕੰਡੀਸ਼ਨ ਹੌਲੀ ਵਿਚਾਰਿਆਂ ਦੀ ਹੌਲੀ ਆ, ਵੀ ਇਹ ਵੀ ਹੈਂਡੀਕੈਪ, ਕੰਮ ਹੁੰਦਾ ਨਹੀਂ ਹੁਣ, ਇਹ ਵੀ ਹੈਂਡੀਕੈਪ ਆ ਵੀ ਹੁਣ ਕਿੱਥੋਂ ਆਉਣਾ, ਇਹਨਾਂ ਦਾ ਵੀ ਨਹੀਂ ਜਾਇਆ ਜਾਂਦਾ, ਹੁਣ ਉਹਨਾਂ ਦਾ ਵੀ ਔਖਾ।
ਆ ਮੈਂ ਵੇਖਣ ਦੇ ਅਸੀਂ ਲੱਤਾਂ ਵਿਚਾਰਾ ਧੂ ਕੇ
ਫਿਰ ਅਸੀਂ ਆ ਵੀ ਚਲੋ ਜੇ ਕੋਈ ਇਹਨਾਂ ਦੀ ਹੋ ਜਾਏ ਸਹਾਇਤਾ ਤਾਂ ਵਧੀਆ ਗੱਲ ਹੈ।
ਬੜਾ ਜ਼ਰੂਰਤਮੰਦ ਪਰਿਵਾਰ ਆ ਇਹ। ਇਹ ਬਾਪੂ ਜੀ, ਬਾਪੂ ਪੰਜਾਬ ਸਿੰਘ, ਇਹਨਾਂ ਦਾ 14 ਸਾਲ ਪਹਿਲਾਂ ਆਪਣੀ ਬੱਚੀ ਨੂੰ ਮਿਲਣ ਜਾਂਦੇ ਸੀਗੇ ਤੇ ਐਕਸੀਡੈਂਟ ਹੋ ਗਿਆ। ਬੜਾ ਜ਼ਬਰਦਸਤ ਜਿਹੜਾ ਐਕਸੀਡੈਂਟ ਹੋਇਆ ਇਹਨਾਂ ਦਾ, ਜਿਹਦੇ ਵਿੱਚ ਇਹਨਾਂ ਦੀ ਬਾਂਹ ਟੁੱਟ ਗਈ ਤੇ ਮਾਤਾ ਜੀ ਨੂੰ ਸਿਰ ਤੇ ਸੱਟ ਲੱਗੀ ਸੀਗੀ। ਜਿਹੜੀ ਲੱਤ ਆ ਸੱਜੀ, ਉਹ ਦੋ ਜਗ੍ਹਾ ਤੋਂ ਟੁੱਟ ਗਈ ਸੀਗੀ ਤੇ 14 ਸਾਲ ਹੋ ਗਏ ਆ। ਜਦੋਂ ਹਸਪਤਾਲ ਦਾਖਲ ਕਰਵਾਇਆ ਸੀਗਾ ਤੇ ਰਿਪੋਰਟਾਂ ਵਿੱਚ ਪੱਥਰੀ ਵੀ ਆਈ ਸੀਗੀ। ਤੇ ਜਿਹੜਾ ਐਕਸੀਡੈਂਟ ਹੋਇਆ ਸੀਗਾ, ਪਿੰਡ ਦੀ ਪੰਚਾਇਤ ਇਕੱਠੀ ਹੋ ਕੇ ਗਈ ਤੇ ਉਹ ਜ਼ੋਰ ਪਾ ਕੇ ਤੇ ਬਾਪੂ ਜੀ ਦਾ ਇਲਾਜ ਕਰਵਾਤਾ, ਮਾਤਾ ਜੀ ਦਾ ਵੀ ਕਰਵਾਤਾ ਉਸੇ ਪਾਰਟੀ ਕੋ ਜਿਨ੍ਹਾਂ ਨੇ ਇਹਨਾਂ ਦਾ ਨੁਕਸਾਨ ਕੀਤਾ ਸੀਗਾ। ਪਰ ਮਾੜੀ ਕਿਸਮਤ ਬਾਪੂ ਜੀ ਦੀ। ਬਾਪੂ ਜੀ, ਬਾਂਹ ਦਿਖਾਇਓ। ਇਹਨਾਂ ਦੇ ਪਲੇਟ ਪਾਈ ਸੀਗੀ ਬਾਂਹ ਦੇ ਵਿੱਚ, ਉਹ ਪਲੇਟ ਟੁੱਟ ਗਈ। ਅੱਜ ਜਦੋਂ ਬਾਂਹ ਉੱਪਰ ਕਰਦੇ ਆ, ਵੇਖੋ, ਇਸ ਤਰ੍ਹਾਂ ਮੁੜ ਜਾਂਦੀ ਆ, ਪਲੇਟ ਵਿੱਚ ਟੁੱਟ ਗਈ। ਪਲੇਟ ਬਾਪੂ ਜੀ ਕਢਵਾਤੀ ਸੀਗੀ ਕਿ ਅਜੇ ਵਿੱਚ ਹੀ ਇਸ ਤਰ੍ਹਾਂ ਹੀ?
ਵਿੱਚ ਹੀ ਹੈ, ਵਿੱਚ ਹੀ ਆ ਜੀ, ਵਿੱਚ ਹੀ ਆ, ਉੱਤੇ ਆ ਮਾਸ ਚੜ ਗਿਆ।
ਵਿੱਚ ਹੀ ਆ।
ਵਿੱਚ ਹੀ ਆ।
ਸੋ ਪਲੇਟ ਜਿਹੜੀ ਅਜੇ ਵਿੱਚ ਹੀ ਆ ਤੇ ਪੈਸਿਆਂ ਦੇ ਕਰਕੇ ਇਲਾਜ ਨਹੀਂ ਦੁਬਾਰਾ ਕਰਵਾ ਸਕੇ। ਘਰ ਦੀ ਕੰਡੀਸ਼ਨ ਬਹੁਤ ਮਾੜੀ ਆ। ਇਹ ਬੇਟਾ ਇਹਨਾਂ ਦਾ, ਇਹਦੀ ਵੀ 45 ਸਾਲ ਉਮਰ ਹੋ ਗਈ ਬਾਪੂ ਜੀ, ਤੇ ਬਚਪਨ ਤੋਂ ਹੀ ਇਹਨੂੰ ਪੋਲੀਓ ਆ, ਦੋਨੋਂ ਲੱਤਾਂ ਧਰੂ ਕੇ ਜਿਹੜਾ ਤੁਰਦਾ, ਪਰ ਬੜਾ ਸਾਥ ਦਿੰਦਾ ਆਪਣੇ ਬਾਪੂ ਦਾ। ਜਿਹੜੀਆਂ ਗਾਵਾਂ ਉਹਨਾਂ ਨੂੰ ਪਾਣੀ ਪੂਣੀ ਵੀ ਢਾ ਦਿੰਦਾ। ਤੇ ਬਾਪੂ ਜੀ ਦੱਸਦੇ ਆ ਕਿ ਪੱਠੇ ਵੀ ਗੋਡਿਆਂ ਭਾਰ ਹੋ ਕੇ ਜਿਹੜੇ ਕੱਟ ਕੇ ਤੇ ਲਿਆ ਕੇ ਉਹ ਆਪਣੇ ਪਸ਼ੂਆਂ ਨੂੰ ਜਿਹੜਾ ਪਾ ਦਿੰਦਾ। ਕਿ ਨਹੀਂ ਇਹ ਵੀ ਗੇੜਦੇ?
ਨਹੀਂ, ਟੋਕਾ ਨਹੀਂ, ਮੋਟਰ ਲਾਈ ਹੈ।
ਅੱਛਾ, ਮੋਟਰ ਲਾਈ ਹੋਈ ਆ।
ਹਾਂਜੀ।
ਮੈਂ ਕਿਹਾ ਬਾਂਹ ਨਾਲ ਤਾਂ ਫਿਰ ਮੁਸ਼ਕਲ ਆਉਂਦੀ ਆ।
ਨਹੀਂ, ਬਾਂਹ ਨਾਲ ਮੁਸ਼ਕਲ ਕਰਕੇ ਲਾਈ ਨਾ। ਜਾਂ ਇਹ ਮੁੰਡਾ ਕੁਤਰਦਾ, ਗੇੜਦਾ ਹੈ।
ਇਹ ਗੇੜ ਲੈਂਦਾ ਇਹ?
ਹਾਂਜੀ। ਇਹਦੇ ਪਹਿਲਾਂ ਇਹੋ ਪਾਉਂਦਾ ਰਿਹਾ ਪੱਠੇ, ਮੈਂ ਜਦੋਂ ਜਾਂਦਾ ਬਾਹਰ ਕੰਮ 'ਤੇ, ਇਹ ਦੋਵੇਂ ਮਾਂ ਪੁੱਤ ਹੀ ਪਾਉਂਦੇ। ਇਹ ਰੁੱਗ ਲਾ ਦਿੰਦੀ, ਇਹ ਗੇੜ ਕੇ ਕੁਤਰ ਕੇ ਪਾ ਲੈਂਦੇ। ਹਾਂਜੀ।
ਉਸ ਤਰ੍ਹਾਂ ਕੰਮ ਕਰਾ ਲੈਂਦਾ ਫਿਰ ਨਾਲ, ਕੰਮ ਨਾਲ ਕਰਾ।
ਹਾਂਜੀ, ਕੰਮ ਕਰਾ ਲੈਂਦਾ, ਬੈਠਾ ਪੱਠੇ ਵੱਢ ਲੈਂਦਾ ਖੱਬੇ ਹੱਥ ਨਾਲ, ਗੋਡੇ ਮੁੱਦੇ ਮਾਰ ਕੇ ਪੱਠੇ ਵੱਢ ਲੈਂਦਾ ਵਾ, ਮਾਲ ਨੂੰ ਪਾਣੀ ਧਾਣੀ ਢਾ ਲੈਂਦਾ, ਡਿੱਗਦਾ ਢੈਂਦਾ ਡਿੱਗ ਪੈਂਦਾ ਵਾ।
ਅੱਛਾ, ਪੱਠੇ।
ਤੇ ਇਹਨਾਂ ਵੀ ਚਲੋ ਮਾਲ ਕਰਮਾਂ ਵਾਲਾ ਵਾ, ਇਹ ਨਹੀਂ ਗਿਆ ਗਾਂ ਭੱਜਦੀਆਂ ਨਹੀਂ ਗੀਆਂ, ਖਲੋ ਜਾਂਦੀਆਂ।
ਅੱਛਾ।
ਤੇ ਪਾਣੀ ਵੀ ਢਾ ਲੈਂਦਾ, ਸਭ ਕੁਝ ਕਰ ਲੈਂਦਾ, ਸਿੱਧੇ ਜਿਹੇ ਪੱਠੇ ਵੱਢ ਲੈਂਦਾ। ਤੇ ਚੁੱਕ ਕੇ ਨਹੀਂ ਆਉਂਦੇ ਜਾਂਦੇ, ਚੁੱਕ ਕੇ ਜਾਂ ਇਹ ਲਿਆਵੇ ਤੇ ਜਾਂ ਮੈਂ ਲਿਆਉਣਾ, ਸਿੱਧੇ ਜਿਹੇ। ਇਹ ਇਸ ਤਰ੍ਹਾਂ ਰਲ ਮਿਲ ਕੇ ਹੀ ਚੱਲਦਾ ਕੰਮ।
ਰਾਤ ਫਿਰ ਬੇਬੇ ਕਿੱਦਾਂ ਲੰਘੀ ਫਿਰ?
ਬੜੀ ਔਖੀ ਲੰਘਦੀ ਰਾਤ, ਬੜੀ ਦਰਦ ਹੁੰਦੀ ਨਾਲ ਲੱਕ ਨਾਲ ਹੀ ਪਿੱਤਾਂ ਜਾਨ ਹੀ ਨਿਕਲਣ ਲੱਗ ਜਾਂਦੀ ਜੇ ਕੋਈ ਪਾਟ ਹੀ ਚੱਲਿਆ, ਇੰਝ ਹੁੰਦਾ ਕਈ ਵਾਰ। ਤੇ ਫਿਰ ਕਈ ਵਾਰ ਇਹ ਵੀ ਹੱਥ ਜੋੜੀ ਤੇ ਵੀ ਮਹਾਰਾਜ ਇਹਦੇ ਨਾਲ ਤੇ ਜਾਨ ਕੱਢ ਲਈ ਤੇ ਉਹ ਚੰਗਾ, ਇੱਕ ਬੰਨੇ ਤੇ ਬੰਦਾ ਲੱਗ ਜੇ, ਬੜਾ ਮੁਸ਼ਕਲ ਆ। ਕਈ ਵਾਰ ਦਵਾਈ ਟੀਕਾ ਲਵਾਉਣ ਖਣੋ ਵੀ ਔਖੇ ਬਹੀਦਾ, ਜੇ ਟੀਕਾ ਲਵਾ ਲਿਆਈਦਾ ਚੱਲ 10 ਮਿੰਟ ਲੰਘ ਜਾਂਦੇ ਆ, ਤੇ ਕਿਸੇ ਵੇਲੇ ਉਹ ਖਰਚਾ ਨਹੀਂ ਹੁੰਦਾ। ਤੁਹਾਨੂੰ ਪਤਾ ਇੰਨੇ ਇੱਕ ਦੁੱਧ ਤੋਂ ਕੀ, ਇੱਕੋ ਗਾਂ ਦਿੰਦੀ, ਦੂਜੀ ਉਹ ਨਹੀਂ ਦਿੰਦੀ ਵੀ।
ਹਾਂ,
ਤੀਜੇ ਦਿਨ ਤੀਜੇ ਥੋੜ੍ਹਾ ਬਾਹਲਾ ਖੜੀਦਾ ਜਿਹੜਾ 2-4 ਕਿੱਲੋ, ਤੇ ਉਹਨੇ ਤੇ ਕਿੰਨਾ ਕੁ ਟਾਈਮ ਪਾਸ ਹੁੰਦਾ, ਇੱਦਾਂ ਹੀ ਆ। ਅੱਛਾ, ਚਲੋ ਜੇ ਕੋਈ ਮਹਾਰਾਜ ਸੁਣ ਲੂਗਾ ਸਤਿਗੁਰ ਤੇ ਭਲਾ ਹੋ ਜੂਗਾ, ਅਸੀਸਾਂ ਦੇਵਾਂਗੇ ਕੋਈ 2-4 ਸਾਲ, ਨਹੀਂ ਤੇ ਫਿਰ ਤੇ ਚਲੋ ਹੈ ਹੀ ਹੈ ਜ਼ਿੰਦਗੀ ਦਾ ਘੜੀ ਦਾ ਪਤਾ ਨਹੀਂ ਜਿੱਦਾਂ ਨਿਕਲਦੀ। ਉਦੋਂ ਇੰਝ ਹੀ ਹੁੰਦਾ ਵੀ ਜੇ ਹੁਣੇ ਪਿੱਤਾ ਫਿਸ ਚੱਲਿਆ, ਉਦੋਂ ਬੜੀ ਮੁਸ਼ਕਲ ਹੁੰਦੀ। ਉਦੋਂ ਕੋਈ ਵੀ ਉਹ ਗੱਲ ਜਿਹਨੂੰ ਪਤਾ ਉਹਨੂੰ ਦੁੱਖ, ਦੂਜੇ ਨੂੰ ਨਹੀਂ ਪਤਾ ਵੀ।
ਛੇਤੀ ਲੈ ਕੇ ਜਾਣਾ ਹੋਵੇ ਤੇ ਬਾਪੂ ਵੀ ਨਹੀਂ ਖੜ ਸਕਦਾ ਕਿਸੇ ਪਾਸੇ ਉਹਦੀ ਬਾਂਹ।
ਨਾ, ਉਹ ਵੀ ਨਹੀਂ ਖੜ ਸਕਦਾ ਬਾਂਹ ਤੋਂ, ਨਾ ਕੋਈ ਸੰਦ ਹੀ ਆ ਵੀ ਜਿੱਥੇ ਉਹਨੇ ਲੈ ਜਾਣਾ ਕਿਤੇ। ਇੱਦਾਂ ਜਾਣਾ ਤੇ ਸਾਈਕਲ 'ਤੇ ਹੀ ਜਾਣਾ, ਦਿਨੇ ਵੀ ਸਹੀਜੇ ਸਹੀਜੇ, ਤੇ ਉਂਝ ਨਹੀਂ ਨਾ ਜਾ ਸਕਦੇ ਅਸੀਂ ਕਿਤੇ।
ਇੱਦਾਂ ਕਰਕੇ ਹੀ ਆ ਹੁਣ ਇਹ ਤੇ ਟਾਈਮ ਪਾਸ ਹੀ। ਤੇ ਹੁਣ ਇਹਨਾਂ ਦੇ ਚਲੋ ਜੀ ਇੱਦਾਂ ਹੁਣ ਆਪੋ ਆਪਣੇ ਧੀਆਂ ਪੁੱਤਾਂ ਦਾ ਮੁੜ ਕੇ ਸਾਰਿਆਂ ਨੂੰ ਹੋ ਜਾਂਦਾ। ਪਿਛਾਂਹ ਛੱਡੀ
ਇਸ ਉਮਰ 'ਚ ਇਹੋ ਜੋੜੀ ਇੱਕ ਦੂਜੇ ਦੇ ਦੁੱਖ ਸੁੱਖ 'ਚ।
ਹਾਂਜੀ, ਜੋੜੀ
ਹਾਂ। ਹਾਂ।
ਹੋਰ ਕੋਈ ਨਹੀਂ।
ਹਾਂ, ਉਹ
ਤਿੰਨੇ ਜਣੇ ਬੱਜਰ ਤੇ ਇੱਕੋ ਜਿਹੇ, ਕੋਈ ਨਹੀਂ ਕਿਸੇ ਦਾ ਦਰਦੀ। ਆਪ ਨੂੰ ਵਕਤ ਪੈਦਾ ਕੱਢਣਾ ਪੈਣਾ ਜਿੰਨਾ ਚਿਰ ਜ਼ਿੰਦਗੀ ਹੈ, ਤੇ ਜਦੋਂ ਮੁੱਕ ਗਿਆ ਕੰਮ ਉਦੋਂ ਤੇ ਗਿਆ ਹੀ।
ਕੋਈ
ਹਾਂ ਜੀ,
ਜੱਗ ਜਿਉਂਦਿਆਂ ਦੇ ਮੇਲੇ ਆ।
ਬਸ ਬਸ ਜੀ, ਜੱਗ ਜਿਉਂਦਿਆਂ ਦੇ ਮੇਲੇ। ਕੋਈ ਨਹੀਂ ਮਗਰੋਂ ਕਿਸੇ ਬਾਤ ਪੁੱਛਣੀ ਕਿੱਥੇ ਫਿਰਦਾ ਕੋਈ ਤੇ ਕਿੱਥੇ ਨਹੀਂ ਫਿਰਦਾ।
ਹੁਣ ਕਿਸੇ ਨੇ ਸਾਂਭਣਾ ਨਹੀਂ, ਉਹ ਮੈਂ ਸਾਂਭਣਾ ਨਹੀਂ ਕਿਸੇ ਨੇ।
ਸਾਹਮਣ ਵਾਲਾ ਤੇ ਕੰਮ ਜਿਹੜਾ ਉਹ ਖਤਮ ਆ। ਤੇ ਇਹੋ ਹੀ ਆ, ਜਿਹੜੀ ਧੀ ਆ ਉਹਦੇ ਆਪਦੇ ਘਰ, ਉਹ ਆਪ ਦਾ ਘਰ ਪਾਲੂਗੇ, ਸਾਨੂੰ ਉਹਦੇ ਆਪਣੇ ਘਰ ਆ।
ਆਉਂਦੀ ਹੁੰਦੀ ਆ।
ਹਾਂਜੀ ਹਾਂਜੀ। ਹੁਣ ਦੁੱਖ ਪੀੜ ਤੇ ਉਹਨੇ ਜਦੋਂ ਸੱਟ ਲੱਗੀ ਸੀ ਉਦੋਂ ਸਾਡੇ ਕੋਲ ਪੂਰੇ ਓਨੇ ਦਿਨ ਰਹੀ ਆ। ਆ ਜਾਂਦੀ ਸੀ, ਚਲੀ ਜਾਂਦੀ ਸੀ, ਫਿਰ ਆ ਜਾਂਦੀ ਸੀ। ਤੇ ਇਹੋ ਕੁਛ ਹੁੰਦਾ ਧੀ ਪੁੱਤ ਦਾ। ਤੇ ਉਹ ਆਪਾਂ ਤੋਂ ਵਿਚਾਰੀ ਦਾ ਕੀ ਉਹਨੇ ਕਰ ਸਕਦੀ ਹੈ।
ਸੋ ਗੁਰੂ ਪਿਆਰਿਓ, ਬੜੀ ਖੁਸ਼ੀ ਹੋਊਗੀ ਤੇ ਮਾਤਾ ਜੀ ਦਾ ਆਪਰੇਟ ਹੋ ਜੇ। ਇੱਕ ਦੂਜੇ ਦਾ ਆਸਰਾ ਹੁੰਦਾ ਇਸ ਉਮਰ 'ਚ, ਤੇ ਖਾਸ ਕਰ ਜਿਹੜੀ ਜ਼ਰੂਰਤ ਹੁੰਦੀ ਹੈ ਇੱਕ ਦੂਜੇ ਦੀ। ਤੇ ਦੋਵੇਂ ਇਸ ਟਾਈਮ ਹਾਲਤ ਮਾੜੀ ਆ ਘਰ ਦੀ ਵੀ ਮੈਂ ਦਿਖਾਉਂਦਾ ਪਿਆ। ਤੇ ਵੀਰ ਜਿਹੜਾ ਬੇਟਾ ਇਹਨਾਂ ਦਾ ਇੱਕ ਆ, ਉਹ ਬਚਪਨ ਤੋਂ ਹੀ ਪੋਲੀਓ ਜਿਹੜਾ ਦੋਨਾਂ ਲੱਤਾਂ ਨੂੰ ਹੋਇਆ ਆ। ਦੋ ਰੇਹੜੀਆਂ ਵੀ ਮਿਲੀਆਂ ਸੀ ਸਰਕਾਰੀ, ਜੇ ਕਿਤੇ ਆਉਂਦਾ ਜਾਂਦਾ ਤੇ ਉਂਝ ਤੁਰਦਾ ਵਾ, ਲੱਤਾਂ ਧਰੂ ਕੇ ਤੁਰਦਾ, ਮਾਲ ਡੰਗਰ ਵੀ ਸਾਂਭਦਾ ਵਾ। ਬੀਬਾ ਪੁੱਤ ਆ, ਜਿੰਨਾ ਵੀ ਹੋ ਸਕਦਾ ਬਾਪੂ ਦਾ ਹੱਥ ਵਟਾਉਂਦਾ। ਹੁਣ ਇਸ ਟਾਈਮ ਇਹਨਾਂ ਨੂੰ ਪੈਸਿਆਂ ਦੀ ਲੋੜ ਆ। ਤੇ ਮਾਤਾ ਜੀ ਦਾ 14 ਸਾਲ ਹੋ ਗਏ, ਥੋੜ੍ਹਾ ਵੀ ਨਹੀਂ, ਇੱਕ ਦੋ ਨਹੀਂ।
14 ਸਾਲ ਹੋ ਗਏ ਨੇ ਬੜੀ। ਜੇ ਡਾਕਟਰ ਤੋਂ ਟੀਕਾ ਲਵਾਈਦਾ ਤੇ ਉਹ ਵੀ ਆਖਦੇ ਤੇ ਤੁਸੀਂ ਜ਼ਹਿਰ ਲੈ ਕੇ ਤੁਰੇ ਫਿਰਦੇ। ਅਸੀਂ ਕੀ ਕਰੀਏ, ਖਰਚਾ ਹੋਵੇ ਤੇ ਫੇਰ ਹੀ ਆ। ਜਦੋਂ ਖਰਚਾ ਨਹੀਂ ਹੈਗਾ ਤਾਂ ਕਿਹਨੂੰ ਆਖੀਏ ਵੀ। ਕੋਈ ਕਰਨ ਵਾਲਾ ਹੋਵੇ, ਕਰੇ ਲਾਵੇ ਤੇ ਫੇਰ ਆ। ਜਦੋਂ ਆਪ ਨੂੰ ਵੀ ਦੀਦਾ ਵੀ ਹੈ ਨਹੀਂ ਗਾੜੀ ਕੁਛ ਵੀ। ਅੱਜ ਕੱਲ੍ਹ ਤੁਹਾਨੂੰ ਪਤਾ
ਫਿਰ ਇਹ ਰੋਟੀ ਪਾਣੀ ਵੀ ਕਰਨਾ ਪੈਂਦਾ। ਰਾਤੀ ਫਿਰ ਪ੍ਰਸ਼ਾਦਾ ਛਕਿਆ ਸੀ ਕਿ ਨਹੀਂ?
ਸਾਰਾ ਹੀ ਕਰਨਾ ਪੈਂਦਾ। ਜਦੋਂ ਨਹੀਂ ਹੁੰਦੀ ਵੀ ਜ਼ਿਆਦਾ ਹੁੰਦੀ ਆ ਉਦੋਂ ਤਾਂ ਫਿਰ ਕਿਸੇ ਵੇਲੇ ਨਹੀਂ ਵੀ ਬਣਾਈਦਾ, ਤੇ ਜਦੋਂ ਫਿਰ ਇੱਦਾਂ ਹੁੰਦਾ ਉਦੋਂ ਫਿਰ ਬਣਾਉਣੀ ਬਣਾਉਣੀ ਹੁੰਦੀ ਆ, ਉਦੋਂ ਤਾਂ ਬਣਾਉਣੀ ਖਾ, ਉਹ 'ਚ ਢਿੱਡ ਭਰਨਾ ਹੀ ਆ, ਭਰ ਕੇ ਦੇਣਾ। ਆਪ ਤਾਂ ਚੱਲ ਨਹੀਂ ਸੀ, ਇਹਨਾਂ ਤਾਂ ਦੋਵਾਂ ਨੇ ਖਾਣੀ ਆ ਨਾ।
ਕੰਮ ਵੀ ਸਾਰਾ ਕਰਨਾ।
ਹਾਂ, ਤੇ ਉਹ ਵੀ ਕਰਨਾ ਪੈਂਦਾ, ਬੜਾ ਮੁਸ਼ਕਿਲ ਆ।
ਉਹ ਸਾਨੂੰ ਭੁੱਖੇ ਵੀ ਸੌਣਾ ਪੈਂਦਾ ਸੀ
ਹਾਂ, ਕਿਸੇ ਵੇਲੇ ਐਵੇਂ ਕਿਉਂ ਆਖੀਏ ਵੀ ਨਹੀਂ, ਜਦੋਂ ਪੱਕਦੀ ਤੇ ਫਿਰ ਉਂਝ ਵੀ ਸੌਣਾ ਪੈਂਦਾ।
ਭੁੱਖਿਆ ਵੀ ਸੌਣਾ ਪੈਂਦਾ, ਚਾਹ ਦੀ ਘੁੱਟ ਪੀਣਾ ਪੈਂਦਾ।
ਹਾਂ, ਟਾਈਮ ਪਾਸ ਹੀ ਆ, ਤੁਹਾਨੂੰ ਦੱਸਣ ਦਾ ਵੀ ਜਿੱਦਾਂ ਵੀ ਗੁਜ਼ਾਰਾ ਕਰੀਏ।
ਟਾਈਮ ਜਿੰਨਾ ਚਿਰ ਲੰਘਦਾ ਜਾਂਦਾ ਕਿਸੇ ਤਰ੍ਹਾਂ ਔਖਾ ਲੰਘ ਜਾਂਦਾ, ਸੌਖਾ ਲੰਘ।
ਹਾਂ, ਕਿਸੇ ਨੂੰ ਦੱਸਿਆ ਨਹੀਂ ਜਾਂਦਾ ਵੀ ਕਿਸੇ ਨੂੰ ਕਿਹਨੂੰ ਦੱਸੀਏ ਵੀ।
ਆਪਣੇ ਘਰ ਦਾ ਹੁਣ ਕਿਹਨੂੰ ਦੱਸੀਏ।
ਕਿਹਨੂੰ ਦਸੀਏ?
ਹਾਂ ਹਾਂ, ਦੱਸੀਏ ਅੱਜ ਕੱਲ੍ਹ ਲੋਕੀ ਗੱਲਾਂ ਟਿੱਚਰਾਂ ਕਰਦੇ ਆ।
ਦਵਾਈ ਜਿਹੜੀ ਇੱਥੋਂ ਪਿੰਡ ਚੋਂ RMP doctor ਜਿਹੜੇ ਹੁੰਦੇ ਆ, ਉਹਨਾਂ ਦੇ ਕੋਲੋਂ ਲੈ ਲੈਂਦੇ ਨੇ ਤੇ ਉਹਦੇ ਨਾਲ ਹੀ ਟਾਈਮ ਪਾਸ ਕਰਦੇ ਸੀਗੇ। ਰਾਤ ਦੇ ਜ਼ਿਆਦਾ ਢਿੱਲੇ ਹੋ ਗਏ ਨੇ। ਦੱਸਦੇ ਆ ਵੀ ਜਦੋਂ ਦਰਦ ਹੁੰਦੀ, ਕਈ ਵਾਰੀ ਭੁੱਖੇ ਸੌਣਾ ਪੈਂਦਾ। ਤੇ ਮਾਤਾ ਜੀ ਜਿੱਦਾਂ ਵੀ ਹੋ ਸਕਦਾ ਆਪਣੇ ਪਰਿਵਾਰ ਨੂੰ ਸੰਭਾਲਦੇ ਪਏ ਨੇ ਤੇ ਇਸ ਟਾਈਮ ਕਸ਼ਟ ਦੇ ਵਿੱਚ ਨੇ। ਆਪ ਸੰਗਤ ਦੀ ਜ਼ਰੂਰਤ ਆ। Sangat aid medical care foundation ਵੱਲੋਂ ਅਸੀਂ ਇਸ ਪਰਿਵਾਰ ਕੋ ਪਿੰਡ ਰਸੂਲਪੁਰ ਵਿਖੇ ਪਹੁੰਚੇ ਆ ਤੇ ਮਾਤਾ ਜੀ ਬੜੇ ਤੰਗ ਨੇ ਤੇ ਇਹਨਾਂ ਦਾ ਆਪਰੇਟ ਹੋਣ ਵਾਲਾ, ਬਾਪੂ ਜੀ ਦਾ ਵੀ ਹੋਣ ਵਾਲਾ ਵਾ ਤੇ ਬਾਪੂ ਜੀ ਦੀ ਬਾਂਹ 'ਚ ਪਲੇਟ ਪੈਣ ਵਾਲੀ ਆ। ਉਮਰ ਇਹਨਾਂ ਦੀ ਵੀ ਬਹੁਤ ਹੋ ਗਈ ਆ ਤੇ ਜੇ ਆਪਾਂ ਸਾਰੇ ਰਲ ਕੇ ਇਹਨਾਂ ਦਾ ਮਸਲਾ ਹੱਲ ਕਰੀਏ, ਬਾਪੂ ਜੀ ਦੀ ਵੀ ਪਲੇਟ ਪੈ ਜਾਵੇ ਬਾਂਹ 'ਚ ਤੇ ਸੰਭਾਲ ਲੈਣਗੇ, ਜਿੰਨਾ ਵੀ ਆਪਣਾ ਚਲੋ ਘਰ ਦਾ ਕੰਮ ਨਾਲ ਕਰਨਗੇ। ਤੇ ਇਹ ਵੀਰ ਇਹ ਤੇ ਚਲੋ ਜਿੰਨਾ ਹੋ ਸਕਦਾ ਬਾਪੂ ਨੂੰ ਵੇਖ ਕੇ ਤੇ ਆਪਣਾ ਜ਼ੋਰ ਲਾ ਲੈਂਦਾ ਜਿੰਨਾ ਵੀ ਹੋ ਸਕਦਾ ਕਿ ਮੇਰਾ ਬਾਪੂ ਜਿਹੜਾ ਹੈ ਨਾ, ਦੁੱਖ ਸੁੱਖ ਦੇ ਆਪਾਂ ਭਾਈਵਾਲ ਆ, ਪਰਿਵਾਰਕ ਮੈਂਬਰ ਜਿਹੜੇ ਹੁੰਦੇ ਆ। ਸੋ ਗੁਰੂ ਪਿਆਰਿਓ, ਆਪਾਂ ਰਲ ਕੇ ਇਹਨਾਂ ਦਾ ਇਲਾਜ ਕਰਵਾ ਦਈਏ, ਮਾਤਾ ਜੀ ਦਾ ਵੀ ਇਲਾਜ ਹੋ ਜੇ, ਬਾਪੂ ਜੀ ਦਾ ਵੀ, ਤੇ ਇਹ ਰਹਿੰਦੀ ਜਿਹੜੀ ਜ਼ਿੰਦਗੀ ਆਪਣੀ ਖੁਸ਼ੀਆਂ ਨਾਲ ਪਰਿਵਾਰ ਵਿੱਚ ਬਤੀਤ ਕਰਨ। ਤੇ ਇਹਨਾਂ ਦੇ ਘਰ ਦੀ ਜਿਹੜੀ ਕੰਡੀਸ਼ਨ ਮੈਂ ਆਪ ਜੀ ਨੂੰ ਵਿਖਾ ਰਿਹਾ। ਥੋੜ੍ਹੀ ਜਿਹੀ ਖੇਤੀ ਆ ਬਾਪੂ ਜੀ ਦੀ, ਇਸ 'ਚ ਪੱਠੇ ਬੀਜ ਕੇ ਤੇ ਆਪਣੇ ਜਿਹੜੇ ਮਾਲ ਡੰਗਰ ਨੂੰ ਪਾ ਕੇ ਟਾਈਮ ਪਾਸ ਕਰਦੇ ਆ। ਬਾਪੂ ਜੀ ਦੱਸ ਦਿੰਦੇ ਨੇ ਆਪ ਜੀ ਨੂੰ ਕਿੰਨੀ ਕੁ ਖੇਤੀ ਹੈਗੀ ਆ, ਕਿੱਦਾਂ ਇਹ ਫਿਰ ਬਿਜਾਈ ਕਿੱਦਾਂ ਕਰਦੇ ਬਾਪੂ ਜੀ, ਕਿੰਨੀ ਖੇਤੀ ਆ ਤੁਹਾਡੀ?
ਆਪਣੀ 5 ਕਨਾਲਾਂ ਥਾਂ ਜੀ। ਇਹ ਪੰਜਾਂ ਕਨਾਲਾਂ ਦੇ ਵਿੱਚੋਂ ਹੀ ਆਪਾਂ ਮਾਲ ਵਾਸਤੇ ਦੋ ਡੰਗਰ ਰੱਖੇ ਅਸੀਂ, ਉਹਨਾਂ ਵਾਸਤੇ ਪੱਠੇ ਚਾਰਾ ਬੀਜਦੇ ਹਾਂ ਤੇ ਉਹਦੇ ਵਿੱਚ ਹੀ ਆਪਾਂ ਅੱਧੇ ਦੇ ਵਿੱਚ ਹੀ ਆਪਾਂ ਆਪਣੇ ਖਾਣ ਦਾਣੇ ਖਾਣ ਜੋਗੇ ਬੀਜਦੇ ਕਣਕ। ਜਦੋਂ ਲੋੜ ਪੈਂਦੀ ਆ ਫਿਰ ਕਿਸੇ ਭੈਣ ਭਰਾ ਨੂੰ ਆਖ ਕੇ ਤੇ ਬਿਜਾ ਲਈਦੀ ਆ। ਦੋ ਕਮਰੇ ਆਪਦੇ ਕੋਲ ਆ, ਉਹਨਾਂ ਦੇ ਵਿੱਚ ਹੀ ਇੱਕ ਕਮਰੇ 'ਚ ਡੰਗਰ ਆ ਤੇ ਇੱਕ ਕਮਰੇ ਦੇ ਵਿੱਚ ਅਸੀਂ ਆਪਣਾ ਟਾਈਮ ਪਾਸ ਕਰਦੇ ਹਾਂ।
ਸੰਗਤ ਟੀਵੀ ਦੇ ਰਸੂਲਪੁਰ ਖੁਰਦ ਚ ਆਉਣ ਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਆਏ ਆ ਇਸ ਸਰਦਾਰ ਪੰਜਾਬ ਸਿੰਘ ਦੇ ਘਰ। ਇਹ ਇੱਕ ਬਿਲਕੁਲ ਬਿਨਾਂ ਪੈਲੀ ਵਾਲਾ ਇੱਕ ਗਰੀਬ ਕਿਸਾਨ ਆ ਤੇ ਦੋਵੇਂ ਮੀਆਂ ਬੀਵੀ ਦੀ ਇਹਨਾਂ ਦੇ ਐਕਸੀਡੈਂਟ 'ਚ ਲੱਤਾਂ ਬਾਹਾਂ ਟੁੱਟ ਗਈਆਂ ਸੀ, ਜੋ ਕਿ ਅੱਜ ਕੱਲ੍ਹ ਅੱਜ ਵੀ ਮਤਲਬ ਕੋਈ ਕਮਾਈ ਕਰਨ ਦੇ ਯੋਗ ਨਹੀਂ ਗੇ। ਬਿਲਕੁਲ ਜਿਹੜੇ ਨਾ ਮਾਤਰ ਜਿਹੇ ਤੁਰੇ ਫਿਰਦੇ, ਜਿਹੜਾ ਗੁਜ਼ਾਰਾ ਹੀ ਕਰ ਰਹੇ ਆ। ਜਿਹੜਾ ਉਹਨਾਂ ਦਾ ਬੱਚਾ ਵਾ, ਉਹ ਵੀ ਹੈਂਡੀਕੈਪਡ ਆ, ਦੋਵਾਂ ਲੱਤਾਂ ਦਾ ਹੀ ਆਰੀ ਆ। ਤੇ ਤੁਸੀਂ ਘਰ ਦੇ ਹਾਲਾਤ ਵੇਖ ਹੀ ਰਹੇ ਆ। ਅਸੀਂ ਵੀ ਸਾਡੇ ਭਰਾ ਵਾ, ਇਹਨਾਂ ਦੀ ਮਦਦ ਕਰਾਂਗੇ ਜਿੰਨੇ ਜੋਗੇ ਹੈਗੇ। ਬਾਕੀ ਤੁਸੀਂ ਘਰ ਦੇ ਹਾਲਾਤ ਵੇਖਣ ਡਏ ਵੀ ਅੱਜ ਤੱਕ ਇਸ ਜ਼ਮਾਨੇ ਦੇ ਵਿੱਚ ਮਤਲਬ ਕਿਸੇ ਦਾ ਵੀ ਇਸ ਤਰ੍ਹਾਂ ਦਾ ਘਰ ਨਹੀਂ ਹੋਊਗਾ ਜਿਹਦੇ 'ਚ ਮਤਲਬ ਕਮਰੇ ਨੂੰ ਦਰਵਾਜ਼ਾ ਵੀ ਨਾ ਲੱਗਾ ਹੋਵੇ ਤੇ ਚੁਗਾਠ ਵੀ ਨਹੀਂ ਹੈਗੀ, ਦਰਵਾਜ਼ਾ ਤਾਂ ਬੜੀ ਦੂਰ ਦੀ ਗੱਲ ਆ। ਤੇ ਮੈਂ ਚਾਹੁੰਦਾ ਵੀ ਇਹ ਸੰਸਥਾ ਵੱਲੋਂ ਵੀ ਚਲੋ ਹੋਰ ਵੀ ਜਿਹੜੇ ਭਰਾ ਕੋਈ ਦਾਨੀ ਸੱਜਣ ਜਿਸ ਤਰ੍ਹਾਂ ਹੁੰਦੇ ਆ, ਉਹਨਾਂ ਦਾ ਇਹੋ ਜਿਹੇ ਸਾਥੀਆਂ ਦਾ ਸਹਿਯੋਗ ਕੀਤਾ ਜਾਵੇ ਤੇ ਉਹ ਆਪਣੀ ਜ਼ਿੰਦਗੀ ਜਿਹੜੀ ਚੰਗੀ ਤਰ੍ਹਾਂ ਮਤਲਬ ਜਿਉ ਸਕਣ।
ਮਤਲਬ ਮੇਰੀ ਤਾਂ ਇਹੋ ਬੇਨਤੀ ਆ। ਬਾਕੀ ਵੀ ਚਲੋ ਸੰਸਥਾ ਵੱਲੋਂ ਵੀ ਜੇ ਜਿੰਨਾ ਵੀ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕੀਤਾ ਜਾਂਦਾ, ਉਹਨਾਂ ਦਾ ਅਸੀਂ ਧੰਨਵਾਦੀ ਹੋਵਾਂਗੇ, ਤਹਿ ਦਿਲੋਂ ਧੰਨਵਾਦੀ ਹੋਵਾਂਗੇ ਵੀ ਮਤਲਬ ਇਹਨਾਂ ਦਾ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ।
ਜਿਸ ਕਿਸੇ ਨੇ ਵੀ ਆਪਣੀ ਕਿਰਤ ਕਮਾਈ ਵਿੱਚੋਂ ਇਸ ਪਰਿਵਾਰ ਵਾਸਤੇ ਸੇਵਾ ਭੇਜਣੀ ਹੋਵੇ, ਉਹ Sangat aid medical care foundation ਦੀ ਵੈਬਸਾਈਟ ਤੇ ਜਾ ਕੇ ਆਪ ਜੀ ਜਾਣਕਾਰੀ ਹਾਸਲ ਕਰ ਸਕਦੇ ਹੋ ਇਹਨਾਂ ਦੇ ਬਾਬਤ। ਤੁਸੀਂ ਸਿੱਧਾ ਵੀ ਇਹਨਾਂ ਦਾ ਇਲਾਜ ਕਰਵਾਉਣਾ ਚਾਹੋ ਤੇ ਸਾਡੇ ਕੋਲ ਇਸ ਪਰਿਵਾਰ ਦਾ ਐਡਰੈਸ ਲੈ ਲਿਓ ਤੇ ਵਿਜ਼ਿਟ ਵੀ ਜ਼ਰੂਰ ਕਰਿਓ। ਜੇ ਕੋਈ ਇੱਧਰ ਪੰਜਾਬ 'ਚ ਰਹਿੰਦਾ ਸਾਡੀ ਵੀਡੀਓ ਦੇਖ ਰਿਹਾ, ਕੋਈ ਵਿਦੇਸ਼ਾਂ 'ਚ ਬੈਠੇ ਆਪ ਜੀ ਇਹ ਸਾਰਾ ਦੇਖ ਰਹੇ ਹੋ ਤੇ ਜ਼ਰੂਰ ਵਿਜ਼ਿਟ ਵੀ ਕਰਿਓ ਇਸ ਪਰਿਵਾਰ ਦੇ ਕੋਲ ਤੇ ਇਹਨਾਂ ਦਾ ਮਸਲਾ ਹੱਲ ਹੋ ਸਕੇ। ਤੇ ਇਹਨਾਂ ਵਾਸਤੇ ਆਪਣੇ ਦਸਵੰਧ ਵਿੱਚੋਂ ਜਿਤਨਾ ਵੀ ਕਿਸੇ ਕੋ ਹੋ ਸਕਦਾ ਜ਼ਰੂਰ ਸੇਵਾ ਜ਼ਰੂਰ ਭੇਜਿਓ। ਇਹ Sangat aid medical care foundation ਵੱਲੋਂ ਇਹਨਾਂ ਦੇ ਪਰਿਵਾਰ ਦੇ ਕੋਲ ਆਪਾਂ ਪਹੁੰਚੇ ਹਾਂ। ਸੋ ਇਹ ਸੇਵਾ ਜਿਹੜੀ ਆ ਆਪਾਂ ਜ਼ਰੂਰ ਕਰਨੀ ਆ, ਸਾਡੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਅੱਜ ਮਾਤਾ ਜੀ ਦਾ ਇਲਾਜ ਜਿਹੜਾ ਆਪਾਂ ਸ਼ੁਰੂ ਕੀਤਾ। ਸਾਨੂੰ ਇੱਥੇ ਟੈਸਟ ਕਰਾਉਣ ਨੂੰ ਦਿੱਤੇ ਹੋਏ ਆ, 2845 ਰੁਪਏ ਦੇ ਟੈਸਟ ਹੀ ਇਹਨਾਂ ਦੇ ਹੋ ਗਏ ਨੇ। ਇਸ ਤੋਂ ਬਾਅਦ ਆਪਾਂ ਨੂੰ ਇਹਨਾਂ ਦਾ ਪਤਾ ਲੱਗਣਾ, ਜੋ ਮੁੱਢਲੀ ਜਾਣਕਾਰੀ ਇਹ ਟੈਸਟਾਂ ਤੋਂ ਆਪਾਂ ਨੂੰ ਮਿਲਣੀ ਆ, ਕੀ ਕੀ ਇਹਨਾਂ ਨੂੰ ਮੁਸ਼ਕਲਾਂ ਹੋਰ ਹੈਗੀਆਂ ਨੇ, ਕਿਉਂਕਿ ਰੋਗ ਕਾਫੀ ਪੁਰਾਣਾ ਇਹਨਾਂ ਦਾ। ਇਹਨਾਂ ਵਾਸਤੇ ਆਪ ਜੀ ਆਪਣੇ ਕਿਰਤ ਕਮਾਈਆਂ 'ਚੋਂ ਜਿੰਨਾ ਹੋ ਸਕਦਾ ਆਪਣਾ ਦਸਵੰਧ ਭੇਜ ਕੇ ਤੇ ਆਪਾਂ ਗੁਰੂ ਸਾਹਿਬ ਦੀਆਂ ਖੁਸ਼ੀਆਂ ਲਈਏ, ਇਹਨਾਂ ਪਰਿਵਾਰਾਂ ਦੀ ਮਦਦ ਕਰੀਏ। ਅੱਜ ਇਹਨਾਂ ਦਾ ਇਲਾਜ ਸ਼ੁਰੂ ਹੋ ਗਿਆ। ਆਪਾਂ ਗੁਰੂ ਨਾਨਕ ਦੇਵ ਸੁਪਰ ਸਪੈਸ਼ਲਟੀ ਹਸਪਤਾਲ ਸ੍ਰੀ ਤਰਨਤਾਰਨ ਸਾਹਿਬ ਜੀ ਵਿਖੇ ਖੜ੍ਹੇ ਹਾਂ ਇਸ time. Sangat aid medical care foundation ਦੀਆਂ ਸੇਵਾਵਾਂ ਆਪ ਜੀ ਨਾਲ ਸਾਂਝੀਆਂ ਕਰਦੇ ਪਏ। ਇਸ ਪਰਿਵਾਰ ਤੱਕ ਸਾਡੀ ਪਹੁੰਚ ਹੋਈ ਆ। ਅੱਜ ਆਪਾਂ ਇਹਨਾਂ ਨੂੰ ਹਸਪਤਾਲ ਲੈ ਕੇ ਆਏ ਹਾਂ। ਟੈਸਟ ਜਿਹੜੇ ਸ਼ੁਰੂ ਹੋ ਗਏ ਨੇ ਇਹਨਾਂ ਦੇ, ਉਸ ਤੋਂ ਬਾਅਦ ਜਿਹੜਾ ਖਰਚਾ ਉਹ ਮੈਂ ਆਪ ਜੀ ਨਾਲ ਜ਼ਰੂਰ ਸਾਂਝਾ ਕਰੂੰਗਾ। ਟੈਸਟਾਂ ਤੋਂ ਬਾਅਦ ਸਾਨੂੰ ਇੱਕ ਪਤਾ ਲੱਗੂਗਾ ਕਿ ਕਿੰਨਾ ਕੁ ਹੋਰ ਖਰਚਾ ਜਿਹੜਾ ਇਹਨਾਂ ਦੇ ਓਪਰੇਟ 'ਤੇ ਆਉਣਾ। ਇਲਾਜ ਸ਼ੁਰੂ ਹੋ ਗਿਆ ਅੱਜ ਅਤੇ ਆਪ ਜੀ ਸਾਡੀ ਮਦਦ ਕਰੋ, ਸਾਡੇ ਨਾਲ ਸਹਿਯੋਗ ਕਰੋ। ਕੁਝ ਬੇਸਿਕ ਟੈਸਟ ਜਿਹੜੇ ਇਹਨਾਂ ਦੇ ਹੋਏ ਨੇ, ਸੋ ਡਾਕਟਰ ਸਾਹਿਬ ਨੂੰ ਦਿਖਾ ਰਹੇ ਹਾਂ ਉਹ ਟੈਸਟ। ਇਹਨਾਂ ਦੇ ਵਿੱਚ ਮੁੱਢਲੀ ਜਾਣਕਾਰੀ ਆਪਾਂ ਨੂੰ ਮਿਲ ਜਾਊਗੀ ਇਹਨਾਂ ਦੇ ਕੇਸ ਵਿੱਚ ਕਿਸ ਤਰ੍ਹਾਂ ਦੀ ਇਹਨਾਂ ਨੂੰ ਮੁਸ਼ਕਲ ਆਉਂਦੀ ਪਈ ਆ।
ਜੀ ਹੁਣ ਉਸ ਤੋਂ ਬਾਅਦ ਦੋ ਤਿੰਨ ਵਾਰੀ ਇਹ ਪ੍ਰੋਬਲਮ ਆਈ ਹੈ ਇਹਨਾਂ ਦੇ ਨਾਲ ਫਿਰ।
ਬਾਕੀ ਤਾਂ ਖੂਨ ਦਾ ਟੈਸਟ ਠੀਕ ਆਇਆ ਦੀਦੀ।
ਹਾਂਜੀ।
ਇਹਦੇ ਵਿੱਚ ਥੋੜ੍ਹਾ ਜਿਹਾ ਨੁਕਸ ਆਇਆ, ਆਪਾਂ ਦਿਲ ਵਾਲੇ ਡਾਕਟਰ ਸਾਹਿਬ ਨੂੰ ਵੀ ਦਿਖਾ ਦਿੰਦੇ ਹਾਂ ਕਿ ਦਿਲ ਵਾਲਾ ਕੰਮ ਠੀਕ ਹੋਇਆ ਕਿ ਨਹੀਂ ਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਦੀਦੀ, ਦੋ ਤਿੰਨ ਚੀਜ਼ਾਂ ਆਈਆਂ ਜੀ ਜੋ ਆਇਆ ਜੀ।
ਹਾਂਜੀ। ਹਾਂਜੀ।
ਠੀਕ ਹੈ, ਇੱਕ ਤਾਂ ਆਈਆਂ ਪਿੱਤੇ 'ਚ ਵਾਧੂ ਪੱਥਰੀਆਂ।
ਅੱਛਾ ਜੀ।
ਠੀਕ ਹੈ, ਉਹ 'ਚ ਇੱਕ ਸਭ ਤੋਂ ਵੱਡੀ ਪੱਥਰੀ ਆਈ ਹੈ 13 ਬਾਏ 11 mm ਦੀ।
ਹਾਂਜੀ। ਅੱਛਾ ਜੀ।
ਇੱਕ ਵੱਡੀ ਪੱਥਰੀ 13 ਬਾਏ 11 mm ਦੀ, ਬਾਕੀ ਛੋਟੀ ਛੋਟੀ ਪੱਥਰੀਆਂ ਕਾਫੀ ਹੈਗੀਆਂ ਪਿੱਤੇ 'ਚ।
ਹਾਂਜੀ ਹਾਂਜੀ।
ਦੂਸਰਾ ਦੀਦੀ ਚੀਜ਼ ਆਈ ਹੈ, ਇਹਦੇ ਖੱਬੇ ਪਾਸੇ ਜਿਹੜਾ ਗੁਰਦਾ ਹੈਗਾ ਨਾ, ਉਹ 'ਚ ਵੀ ਸੋਜ ਪਈ ਹੋਈ ਹੈ।
ਹਾਂਜੀ। ਅੱਛਾ ਜੀ।
ਪੁਰਾਣੀ ਕੋਈ ਪੱਥਰੀ ਪੁੱਥਰੀ ਹੈਗੀ ਸੀ ਗੁਰਦੇ ਦੇ ਵਿੱਚ, ਉਹ ਨਿਕਲ ਗਈ ਹੈ, ਪਰ ਉਹਨੇ ਗੁਰਦੇ ਦੀ ਨਾਲੀ ਦੇ ਵਿੱਚ ਜ਼ਖਮ ਕਰਤਾ, ਜਿਹਦੇ ਕਰਕੇ ਗੁਰਦੇ ਦੀ ਨਾਲੀ ਸੁੰਗੜ ਗਈ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹਦੇ ਕਰਕੇ ਖੱਬੇ ਪਾਸੇ ਗੁਰਦੇ 'ਚ ਵੀ ਕਾਫੀ ਸੋਜ ਹੈਗੀ ਹੈ।
ਅੱਛਾ ਜੀ।
ਜਿਹੜਾ ਗੁਰਦਿਆਂ ਦਾ ਟੈਸਟ ਹੋਇਆ ਖੂਨ ਵਾਲਾ, ਉਹ ਠੀਕ ਹੈ, ਉਹਦੇ ਵਿੱਚ ਕੋਈ ਐਡਾ ਵੱਡਾ ਨੁਕਸ ਨਹੀਂ ਆਇਆ।
ਅੱਛਾ ਜੀ। ਸਰ, ਇਹੀ ਨਾ ਪ੍ਰੋਬਲਮ।
ਇਹਨਾਂ ਦੇ ਨਾ ਥਾਇਰਾਇਡ ਦੀ, ਜਿਹਨੂੰ ਅਸੀਂ ਗਿੱਲਰ ਕਹਿੰਦੇ ਹਾਂ, ਉਹਦੀ ਵੀ ਦਿੱਕਤ ਆਈ ਹੈ ਅਤੇ ਦਿਲ ਦੀ ਜਿਹੜੀ ਇਕੋ ਹੋਈ ਹੈ ਉਹ 'ਚ ਵੀ ਨੁਕਸ ਆਇਆ ਹੈਗਾ। ਦਿਲ ਵਾਲੇ ਡਾਕਟਰ ਸਾਹਿਬ ਨੇ ਵੀ ਦਵਾਈ ਸ਼ੁਰੂ ਕੀਤੀ ਹੈ ਅਤੇ ਨਾਲ ਗਿੱਲਰ ਦੀ ਵੀ ਦਵਾਈ ਸ਼ੁਰੂ ਕੀਤੀ ਹੈ। ਗਿੱਲਰ ਦੀ ਦਵਾਈ ਸਾਨੂੰ ਕਮ ਸੇ ਕਮ 2 ਤੋਂ 3 ਹਫ਼ਤੇ ਖਾਣੀ ਪਏਗੀ। ਉਸ ਤੋਂ ਬਾਅਦ ਆਪਾਂ ਗਿੱਲਰ ਦਾ ਦੁਬਾਰਾ ਟੈਸਟ ਕਰਾਵਾਂਗੇ ਥਾਇਰਾਇਡ ਦਾ। ਅਗਰ ਉਹ ਟੈਸਟ ਠੀਕ ਆਉਂਦਾ ਫਿਰ ਅਸੀਂ ਆਪਰੇਸ਼ਨ ਦੀ ਤੁਹਾਨੂੰ ਟਾਈਮ ਦੇ ਸਕਾਂਗੇ। ਕਮ ਸੇ ਕਮ 2 ਤੋਂ 3 ਹਫ਼ਤੇ ਲੱਗ ਜਾਣਗੇ। ਉਹਦੇ ਵਿਚਕਾਰ ਸਾਨੂੰ ਦਿਲ ਦੀ ਦਵਾਈ ਜਿਹੜੀ ਸ਼ੁਰੂ ਕੀਤੀ ਹੈ, ਉਹ ਇਹਨਾਂ ਦੀ ਲਗਾਤਾਰ ਚੱਲਣੀ ਹੈ, ਕਿਉਂਕਿ ਦਿਲ ਇਹਨਾਂ ਦਾ ਥੋੜ੍ਹਾ ਕਮਜ਼ੋਰ ਆਇਆ। ਉਹ ਆਪਰੇਸ਼ਨ ਤੋਂ ਪਹਿਲੋਂ ਵੀ ਚੱਲਣੀ ਹੈ, ਆਪਰੇਸ਼ਨ ਤੋਂ ਬਾਅਦ ਵੀ ਚੱਲਣੀ ਹੈ। ਉਹ ਦਵਾਈ ਇਹਨਾਂ ਦੀ ਬੰਦ ਨਹੀਂ ਹੋਣੀ ਦਿਲ ਵਾਲੀ, ਅਤੇ ਨਾ ਹੀ ਗਿੱਲਰ ਵਾਲੀ ਬੰਦ ਹੋਣੀ ਹੈ।
ਹਾਂਜੀ।
ਦੋਨੋਂ ਦਵਾਈਆਂ ਲਗਾਤਾਰ ਸਾਰੀ ਜ਼ਿੰਦਗੀ ਇਹਨਾਂ ਦੇ ਨਾਲ ਚੱਲਣੀਆਂ ਹੈਗੀਆਂ।
ਹਾਂਜੀ।
ਪਰ ਸਾਨੂੰ 2 ਤੋਂ 3 ਹਫ਼ਤੇ ਦਾ ਟਾਈਮ ਹਲੇ ਲੱਗੇਗਾ। 2 ਤੋਂ 3 ਹਫ਼ਤੇ ਦੇ ਟਾਈਮ ਤੋਂ ਬਾਅਦ ਜਦੋਂ ਸਾਡੇ ਟੈਸਟ ਠੀਕ ਆਉਣੇ ਸ਼ੁਰੂ ਹੋ ਜਾਣਗੇ, ਫਿਰ ਆਪਾਂ ਆਪਰੇਸ਼ਨ ਵਾਲੇ ਪਾਸੇ ਜਾ ਸਕਦੇ ਹਾਂ।
ਹਾਂਜੀ।
ਇਸ ਹਾਲਤ ਦੇ ਵਿੱਚ ਆਪਰੇਸ਼ਨ ਪੋਸੀਬਲ ਨਹੀਂ ਹੈਗਾ, ਮੁਮਕਿਨ ਨਹੀਂ ਹੈਗਾ।
ਡਾਕਟਰ ਸਾਹਿਬ, ਕਾਫੀ ਮਰੀਜ਼ ਆਪ ਜੀ ਨੇ ਹੈਂਡਲ ਕੀਤੇ ਹੋਏ ਆ। ਸੰਗਤ ਨੂੰ ਅਸੀਂ ਪੂਰੀ ਜਾਣਕਾਰੀ ਦੇ ਦੇਣੇ ਚਾਹੁੰਦੇ ਕਿ ਬ੍ਰੇਕ ਜਿਹੜੀ ਆ ਰਹੀ ਉਹ ਕਾਰਨ ਕੀ ਆ। ਜਿਹੜਾ ਥਾਇਰਾਇਡ ਆ, ਇਹਦੇ ਵਿੱਚ ਕੀ ਮੁਸ਼ਕਲ ਆਉਂਦੀ ਆ ਕਿ ਜਦੋਂ ਆਪਾਂ ਓਪਰੇਟ ਜਿਹੜਾ ਕਰਦੇ ਹਾਂ, ਅਤੇ ਕੋਈ ਜਾਣਕਾਰੀ ਸੰਗਤ ਨੂੰ ਮਿਲ ਜਾਏਗੀ ਵੀ ਕਿਸ ਤਰ੍ਹਾਂ ਦਾ ਹੁੰਦਾ ਓਪਰੇਟ ਜੇ ਇਹਨਾਂ ਦਾ ਕਰਦੇ ਹਾਂ। ਹਾਈ ਰਿਸਕੀ ਤਾਂ ਹੈ ਹੀ ਹੈ।
ਹਾਂ, ਜੇ ਥਾਇਰਾਇਡ ਜਿਹੜਾ ਦਾ ਖਰਾਬ ਹੋਵੇ, ਜਿਹਨੂੰ ਅਸੀਂ ਗਿੱਲਰ ਕਹਿੰਦੇ ਹਾਂ, ਅਗਰ ਖਰਾਬ ਹੋਵੇ ਤਾਂ ਉਹਦੇ ਵਿੱਚ ਅਸੀਂ ਆਪਰੇਸ਼ਨ ਕਰੀਏ ਬਿਨਾਂ ਠੀਕ ਕੀਤੇ, ਤਾਂ ਫਿਰ ਸਾਡੀ ਜਿਹੜੀ ਬੇਹੋਸ਼ੀ ਦੀ ਦਵਾਈਆਂ ਹੈਗੀਆਂ ਉਹ ਸਰੀਰ 'ਚੋਂ ਨਹੀਂ ਨਿਕਲਦੀਆਂ, ਅਤੇ ਉਹਦੇ ਕਰਕੇ ਮਰੀਜ਼ ਆਪਰੇਸ਼ਨ ਤੋਂ ਬਾਅਦ ਕੋਮਾ 'ਚ ਜਾ ਸਕਦਾ ਹੈ, ਦਿਲ ਦਾ ਅਟੈਕ ਆ ਸਕਦਾ। ਇਸ ਕਰਕੇ ਸਾਨੂੰ ਥਾਇਰਾਇਡ ਬਹੁਤ ਜ਼ਰੂਰੀ ਹੁੰਦਾ ਹੈ ਕਿ ਆਪਰੇਸ਼ਨ ਤੋਂ ਪਹਿਲਾਂ ਕਮ ਸੇ ਕਮ ਥਾਇਰਾਇਡ ਠੀਕ ਰਹੇ।
ਹਾਂਜੀ।
ਬਾਕੀ ਜਿਹੜੀ ਦਿਲ ਦਾ ਨੁਕਸ ਹੈਗਾ, ਦਿਲ ਕਮਜ਼ੋਰ ਹੈਗਾ, ਉਹਦੇ ਕਰਕੇ ਵੀ ਇਹਨਾਂ ਨੂੰ ਰਿਸਕ ਹੈਗਾ ਹੀ ਹੈ। ਆਮ ਆਪਰੇਸ਼ਨ ਨਾਲੋਂ ਇਹਨਾਂ ਦਾ ਆਪਰੇਸ਼ਨ ਥੋੜ੍ਹਾ ਰਿਸਕੀ ਹੋਏਗਾ, ਕਿਉਂਕਿ ਇਹਨਾਂ ਦਾ ਦਿਲ ਪਹਿਲੇ ਨਾਲੋਂ ਵੀ ਥੋੜ੍ਹਾ ਕਮਜ਼ੋਰ ਹੈਗਾ। ਥਾਇਰਾਇਡ ਕਰਕੇ ਉਹ ਰਿਸਕ ਹੋਰ 4 ਗੁਣਾ ਹੋ ਜਾਂਦਾ।
ਹਾਂਜੀ।
ਅਤੇ ਅਗਰ ਅਸੀਂ ਥਾਇਰਾਇਡ ਨਹੀਂ ਠੀਕ ਕਰਦੇ ਤਾਂ ਫਿਰ ਇਹਨਾਂ ਨੂੰ ਬੇਹੋਸ਼ੀ ਤੋਂ ਉਠਾਉਣਾ ਆਲਮੋਸਟ ਨਾਮੁਮਕਿਨ ਹੋ ਜਾਂਦਾ।
ਹਾਂਜੀ।
ਇਸ ਕਰਕੇ ਸਾਨੂੰ ਗਿੱਲਰ ਅਤੇ ਦਿਲ ਦੋਵੇਂ ਠੀਕ ਕਰਨੇ ਪੈਣਗੇ ਪਹਿਲਾਂ।
ਸੋ ਗੁਰੂ ਪਿਆਰਿਓ, ਮਾਤਾ ਜੀ ਨੂੰ ਲੈ ਕੇ ਆਏ ਕਿ ਇਹਨਾਂ ਦਾ ਕੋਈ ਨਾ ਕੋਈ ਮਸਲਾ ਹੱਲ ਹੋ ਜਾਵੇ। ਤਿੰਨ ਜਾਣੇ ਨੇ ਘਰ, ਤਿੰਨੇ ਹੀ ਜਿਹੜੇ ਅਪਾਹਜ ਵਰਗੀ ਜ਼ਿੰਦਗੀ ਬਤੀਤ ਕਰਦੇ ਪਏ ਨੇ। ਅਤੇ ਪਿੰਡ ਦੇ ਸਰਪੰਚ ਸਾਹਿਬਾਨ, ਬਹੁਤ ਧੰਨਵਾਦ ਅਸੀਂ ਕਰਦੇ ਇਹਨਾਂ ਦਾ ਕਿ ਬਹੁਤ ਘੱਟ ਸੇਵਾ ਦੇ ਵਿੱਚ ਆ ਕੇ ਨਾਲ ਖੜ੍ਹਦੇ ਨੇ। ਸੋ ਸਰਪੰਚ ਸਾਹਿਬ ਪਿੰਡ ਦੇ ਅਜੇ ਪਹਿਲੀ ਵਾਰੀ ਬਣੇ ਨੇ ਅਤੇ ਆਪਣਾ ਫਰਜ਼ ਸਮਝਦੇ ਹੋਏ ਅਤੇ ਇਹਨਾਂ ਨੇ ਪਿਆਰ ਸਾਂਝਾ ਕੀਤਾ ਹੈ। Sangat aid medical care foundation ਵੱਲੋਂ ਅਸੀਂ ਜੀ ਆਇਆਂ ਵੀ ਆਖਦੇ ਹਾਂ ਸਰਪੰਚ ਸਾਹਿਬ ਨੂੰ। ਅਤੇ ਅੱਜ ਜਿਹੜਾ ਇਹਨਾਂ ਦਾ ਟੈਸਟ ਹੋਇਆ, ਉਹਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਕਿ ਟੈਸਟ ਇਹਨਾਂ ਨੇ ਕਰਵਾਏ ਨੇ ਅਤੇ ਹੁਣ ਅੱਗੇ ਆਪਾਂ ਨੂੰ ਸੇਵਾ ਦੀ ਲੋੜ ਪੈਣੀ ਆ ਕਿ ਓਪਰੇਟ ਹੋਣਾ। ਅੱਜ ਮੈਡੀਸਨ ਜਿਹੜੀ ਲੈਣੀ ਆ, ਉਹਦੇ ਵਾਸਤੇ ਵੀ ਸਰਪੰਚ ਸਾਹਿਬ ਇੱਥੇ ਆਏ ਨੇ ਕਿ ਮੈਡੀਸਨ ਜਿਹੜੀ ਇਹਨਾਂ ਨੂੰ ਲੈ ਕੇ ਦੇਵਾਂਗੇ ਨਾਲ। ਤੇ ਓਪਰੇਟ ਵਾਸਤੇ 2 ਹਫ਼ਤੇ ਦਾ ਟਾਈਮ ਆ, ਸਮਾਂ ਮਹਾਰਾਜ ਨੇ ਦੇ ਦਿੱਤਾ ਤੇ ਆਪਾਂ ਸੇਵਾ ਇਕੱਠੀ ਕਰਕੇ ਇਹਨਾਂ ਦਾ ਜਿਹੜਾ ਟਾਈਮ ਜਦੋਂ ਪੂਰਾ ਹੋਣਾ, ਇਹਨਾਂ ਨੂੰ ਇੱਥੇ ਦਾਖਲ ਕਰਾਵਾਂਗੇ ਤੇ ਆਪ ਜੀ ਦੇ ਸਹਿਯੋਗ ਦੀ ਲੋੜ ਆ। ਸੋ Sangat Aid ਵੱਲੋਂ ਅਸੀਂ ਆਪ ਸਭ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਹਿਯੋਗ ਕਰਿਓ। ਜਿੰਨਾ ਵੀ ਹੋ ਸਕਦਾ ਆਪਾਂ ਸਾਰੇ ਰਲ ਕੇ ਇਹਨਾਂ ਪਰਿਵਾਰਾਂ ਦੀ ਕੁਝ ਨਾ ਕੁਝ ਮਦਦ ਕਰੀਏ। ਲੋੜਵੰਦ ਪਰਿਵਾਰਾਂ ਦੀ ਮਦਦ ਕਰਕੇ ਆਪਾਂ ਗੁਰੂ ਸਾਹਿਬ ਦੀ ਅਸੀਸ ਲਈਏ। ਸੋ ਇੱਥੇ ਇਜਾਜ਼ਤ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।